ਓਲੰਪਿਕ ਤਗਮਾ ਜੇਤੂ ਪਹਿਲਵਾਨ ਸੁਸ਼ੀਲ ਕੁਮਾਰ ਦੀ ਯਾਚਿਕਾ ਦਿੱਲੀ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਰਿਓ ਓਲੰਪਿਕ ਵਿੱਚ ਭਾਗ ਲੈਣ ਨੂੰ ਲੈ ਕੇ ਸੁਸ਼ੀਲ ਨੇ ਟ੍ਰਾਇਲ ਦੀ ਮੰਗ ਸੰਬੰਧੀ ਇੱਕ ਯਾਚਿਕਾ ਕੋਰਟ ਵਿੱਚ ਦਾਇਰ ਕੀਤੀ ਸੀ, ਜਿਸ ਨੂੰ ਅੱਜ ਦਿੱਲੀ ਹਾਈ ਕੋਰਟ ਨੇ ਖਾਰਜ ਕਰ ਦਿੱਤਾ ਹੈ। ਮਹਾਨ ਮੁੱਕੇਬਾਜ਼ ਮੁਹੰਮਦ ਅਲੀ ਦੀ ਅੰਤਿਮ ਯਾਤਰਾ ਨੂੰ ਦੁਨੀਆ ਭਰ ਦੇ ਅਰਬਾਂ ਲੋਕ ਟੀਵੀ ਤੇ ਵੇਖ ਸਕਣਗੇ, ਜੋ ਟੀਵੀ ਦੇ ਇਤਿਹਾਸ ਵਿੱਚ ਸਭ ਤੋਂ ਵੱਡੇ ਇਵੈਂਟ ਵਿੱਚੋਂ ਇੱਕ ਹੋਵੇਗੀ। ਤਿੰਨ ਵਾਰ ਦੇ ਵਿਸ਼ਵ ਚੈਂਪੀਅਨ ਅਲੀ ਦੀਆਂ ਅੰਤਿਮ ਰਸਮਾਂ ਕੇਂਟੁਕੀ ਦੇ ਲੁਈਵਿਲਾ 'ਚ ਹੋਣਗੀਆਂ, ਜਿੱਥੇ ਝੰਡੇ ਅੱਧੇ ਝੁਕੇ ਰਹਿਣਗੇ। ਗ੍ਰੈਂਡ ਮਾਸਟਰ ਅਤੇ ਸਾਬਕਾ ਜੂਨੀਅਰ ਚੈਂਪੀਅਨ ਭਾਰਤ ਦੇ ਪੀ ਹਰੀਕ੍ਰਿਸ਼ਨ ਸ਼ਮਕੀਰ ਸ਼ਤਰੰਜ ਟੂਰਨਾਮੈਂਟ ਦੇ ਨੌਵੇਂ ਤੇ ਆਖਰੀ ਦੌਰ 'ਚ ਅਜ਼ਰਬੈਜਾਨ ਦੇ ਸਫਾਰਲੀ ਅਲਤਾਜ਼ ਦੇ ਹੱਥੋਂ ਹਾਰ ਨਾਲ ਉਲਟਫੇਰ ਦਾ ਸ਼ਿਕਾਰ ਹੋ ਗਏ। ਫਾਈਨਲ ਰਾਊਂਡ 'ਚ ਸਫੈਦ ਮੋਹਰਾਂ ਨਾਲ ਖੇਡਦੇ ਹੋਏ ਹਰੀਕ੍ਰਿਸ਼ਨ ਇੱਕ ਸਮੇਂ ਬਹੁਤ ਵਧੀਆ ਸਥਿਤੀ 'ਚ ਸੀ, ਪਰ ਇਸ ਦੇ ਬਾਅਦ ਉਹਨਾਂ ਵੱਡੀ ਗਲਤੀ ਕੀਤੀ, ਜਿਸ ਕਾਰਨ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਰੀਕ੍ਰਿਸ਼ਨ ਚਾਰ ਅੰਕ ਦੇ ਨਾਲ ਸੰਯੁਕਤ ਰੂਪ ਨਾਲ ਛੇਵੇਂ ਸਥਾਨ ਤੇ ਰਹੇ। ਦੁਨੀਆ ਦੇ ਨੰਬਰ ਇੱਕ ਟੈਨਿਸ ਖਿਡਾਰੀ ਨੋਵਾਕ ਜੋਕੋਵਿਚ ਨੇ ਫ੍ਰੈਂਚ ਓਪਨ ਗ੍ਰੈਂਡ ਸਲੈਮ ਦਾ ਖਿਤਾਬ ਆਪਣੇ ਨਾਮ ਕੀਤਾ ਹੈ। ਇੱਕ ਸੈੱਟ 'ਚ ਪਿਛੜਨ ਦੇ ਬਾਅਦ ਸ਼ਾਨਦਾਰ ਵਾਪਸੀ ਕਰਦੇ ਹੋਏ ਦੂਜੇ ਨੰਬਰ ਦੇ ਐਂਡੀ ਮਰੇ ਨੂੰ ਤਿੰਨ ਛੇ, ਛੇ ਇੱਕ, ਛੇ ਦੋ, ਛੇ ਚਾਰ ਨਾਲ ਹਰਾ ਕੇ ਰੋਲਾਂ ਗੈਰੋ ਦੀ ਲਾਲ ਬਜਰੀ ਤੇ ਪਹਿਲੀ ਵਾਰ ਫ੍ਰੈਂਚ ਓਪਨ ਦਾ ਬਾਦਸ਼ਾਹ ਬਣਨ ਦਾ ਮਾਣ ਜੋਕੋਵਿਚ ਨੂੰ ਹਾਸਲ ਹੋਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਰੀਅਰ ਗ੍ਰੈਂਡ ਸਲੈਮ ਵੀ ਪੂਰਾ ਕਰ ਲਿਆ ਹੈ। ਜੋਕੋਵਿਚ ਜਿੱਥੇ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਪੰਦਰਾਂ 'ਚ ਉਪ ਜੇਤੂ ਰਹੇ ਸਨ, ਇਸ ਦੇ ਨਾਲ ਹੀ ਇੱਕ ਸਮੇਂ ਚਾਰ ਗ੍ਰੈਂਡ ਸਲੈਮ ਖਿਤਾਬ ਆਪਣੇ ਨਾਮ ਕਰਨ ਵਾਲੇ ਟੈਨਿਸ ਇਤਿਹਾਸ ਦੇ ਤੀਜੇ ਖਿਡਾਰੀ ਬਣ ਗਏ ਨੇ। ਐਸ ਜੀ ਕਾਰੰਗੱਪਾ ਅਤੇ ਐਸ ਐਸ ਪੀ ਚੌਰਸੀਆ ਦੇ ਚੌਥੇ ਰਾਊਂਡ 'ਚ ਟੇਕ ਚੇਨਈ ਨੇ ਚੋਟੀ ਤੇ ਚੱਲ ਰਹੀ ਦੇਵ ਚੰਡੀਗੜ੍ਹ ਦੀ ਟੀਮ ਨੂੰ ਦੂਜੇ ਸਥਾਨ ਤੇ ਛੱਡ ਕੇ Louis Philippe Cup Pro Golf League ਦਾ ਖਿਤਾਬ ਜਿੱਤ ਲਿਆ। ਚੇਨਈ ਟੀਮ ਨੇ ਇੱਕੀ ਅੰਡਰ ਪੰਜ ਸੌ ਪਚਵੰਜਾ ਦੇ ਸਕੋਰ ਨਾਲ ਖਿਤਾਬ ਜਿੱਤ ਲਿਆ। ਜੇਤੂ ਟੀਮ ਨੂੰ ਛੱਤੀ ਲੱਖ ਰੁਪਏ ਦੀ ਇਨਾਮ ਰਾਸ਼ੀ ਮਿਲੀ ਅਤੇ ਟੀਮ ਦੇ ਤਿੰਨ ਮੈਂਬਰਾਂ ਦੇ ਹੱਥ ਬਾਰਾਂ ਬਾਰਾਂ ਲੱਖ ਰੁਪਏ ਆਏ। ਪੇਸ਼ੇਵਰ ਮੁੱਕੇਬਾਜ਼ੀ ਭਾਰਤ ਵਿੱਚ ਆਪਣੀ ਥਾਂ ਬਣਾਉਣ ਲਈ ਤਿਆਰ ਹੈ। ਇਸ ਕੜੀ ਵਿੱਚ ਰਾਸ਼ਟਰੀ ਰਾਜਧਾਨੀ ਗਿਆਰਾਂ ਜੂਨ ਨੂੰ A I B A Pro ਮੁੱਕੇਬਾਜ਼ੀ ਫਾਈਟ ਨਾਈਟ ਦੀ ਮੇਜ਼ਬਾਨੀ ਕਰੇਗੀ, ਜਿਸ ਵਿੱਚ ਸਾਬਕਾ ਵਿਸ਼ਵ ਚੈਂਪੀਅਨ ਕਾਂਸੀ ਤਗਮਾਧਾਰੀ ਵਿਕਾਸ ਕ੍ਰਿਸ਼ਨ ਹਿੱਸਾ ਲਵੇਗਾ, ਜਿਸ ਨੂੰ ਇਸ ਦੇ ਰਾਹੀਂ ਓਲੰਪਿਕ ਕੁਆਲੀਫਿਕੇਸ਼ਨ ਦਾ ਵਾਧੂ ਮੌਕਾ ਮਿਲੇਗਾ। ਮਹਾਨ ਫਾਰਮੂਲਾ ਵਨ ਰੇਸਰ ਮਾਈਕਲ ਸ਼ੂਮਾਕਰ ਦੇ ਬੇਟੇ ਮਿਕ ਸ਼ੂਮਾਕਰ ਨੇ ਜਰਮਨ ਫਾਰਮੂਲਾ ਫੋਰ ਚੈਂਪੀਅਨਸ਼ਿਪ 'ਚ ਇੱਕ ਦਿਨ ਦੇ ਅੰਦਰ ਦੋ ਜਿੱਤਾਂ ਦਰਜ ਕੀਤੀਆਂ। ਸ਼ੂਮਾਕਰ ਜੂਨੀਅਰ ਨੇ ਕਿਹਾ, ਦੋ ਰੇਸਾਂ 'ਚੋਂ ਦੋਵੇਂ ਜਿੱਤਣ ਤੋਂ ਵੱਧ ਹੋਰ ਕੀ ਹੋ ਸਕਦਾ ਹੈ? ਮੈਂ ਬਹੁਤ ਖੁਸ਼ ਹਾਂ। ਫਰਾਂਸ ਦੀ ਕੈਰੋਲਿਨ ਗਾਰਸੀਆ ਤੇ ਕ੍ਰਿਸਟੀਨਾ ਮਾਲਦੇਨੋਵਿਚ ਦੀ ਜੋੜੀ ਪਹਿਲੀ ਵਾਰ ਫ੍ਰੈਂਚ ਓਪਨ ਮਹਿਲਾ ਟੈਨਿਸ ਦਾ ਡਬਲ ਖਿਤਾਬ ਜਿੱਤਣ 'ਚ ਸਫਲ ਰਹੀ ਹੈ। ਇਹਨਾਂ ਨੇ ਰੂਸ ਦੀ ਐਕਾਟੇਰੀਨਾ ਮਾਕਰੋਵਾ ਤੇ ਐਲੀਨਾ ਵੈਸਨੀਨਾ ਦੀ ਸੱਤਵੀਂ ਰੈਂਕਿੰਗ ਪ੍ਰਾਪਤ ਜੋੜੀ ਨੂੰ ਸੰਘਰਸ਼ਪੂਰਨ ਮੁਕਾਬਲੇ ਵਿੱਚ ਛੇ ਤਿੰਨ, ਦੋ ਛੇ, ਛੇ ਚਾਰ ਨਾਲ ਹਰਾਉਂਦੇ ਹੋਏ ਛਿਆਲੀ ਸਾਲ ਦੇ ਲੰਮੇ ਸਮੇਂ ਦੇ ਬਾਅਦ ਇਹ ਖਿਤਾਬ ਜਿੱਤਿਆ ਹੈ। ਭਾਰਤ ਦੇ ਪਹਿਲੇ ਮਿਸਟਰ ਯੂਨੀਵਰਸ ਬਣਨ ਵਾਲੇ ਇੱਕ ਸੌ ਚਾਰ ਸਾਲ ਦੇ ਬਾਡੀ ਬਿਲਡਰ ਮਨੋਹਰ ਐਚ ਦਾ ਉਹਨਾਂ ਦੇ ਨਿਵਾਸ ਵਿੱਚ ਦੇਹਾਂਤ ਹੋ ਗਿਆ। ਪਰਿਵਾਰਕ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਮਨੋਹਰ ਉੱਨੀ ਸੌ ਬਵੰਜਾ 'ਚ ਮਿਸਟਰ ਯੂਨੀਵਰਸ ਬਣੇ ਸਨ, ਜਿਸ ਦੇ ਬਾਅਦ ਉਹਨਾਂ ਦਾ ਨਾਂ ਬੰਗਾਲ ਵਿੱਚ ਮਸ਼ਹੂਰ ਹੋ ਗਿਆ ਸੀ।